ਨਸ਼ਾ ਤਸਕਰਾਂ ਦੇ ਹੌਸਲੇ ਇੰਨੇ ਬੁਲੰਦ, ਉਹਨਾਂ ਨੇ ਪੰਜਾਬ ਪੁਲਿਸ ਦੇ ਨੌਜਵਾਨਾਂ ਨੂੰ, ਪੁਲਿਸ ਕਰਮੀਆਂ ਨੂੰ ਬੇਸਬਾਲ ਦੇ ਜਿਹੜਾ ਬੈਟ ਹੁੰਦਾ ਉਹਦੇ ਨਾਲ ਹੀ ਕੁੱਟ ਸੁੱਟਿਆ। ਵਧੇਰੀ ਜਾਣਕਾਰੀ ਲਈ ਜੁੜੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਜਾਣਕਾਰੀ ਕੀ ਹੈ? ਇਹ ਤਾਂ ਬੜੀ ਵੱਡੀ ਗੱਲ ਹੋ ਗਈ ਜੀ। ਕਹਿੰਦੇ ਜੀ ਹੁਣ ਜਿਹੜੇ ਪੰਜਾਬ ਦੇ ਨਸ਼ਾ ਤਸਕਰ ਨੇ ਉਹ ਪੰਜਾਬ ਪੁਲਿਸ ਨੂੰ ਵੀ ਕੁੱਟਣ ਲੱਗ ਗਏ ਨੇ।
ਅ, ਬਿਲਕੁਲ ਕ- ਪੰਜਾਬ ਦੇ ਵਿੱਚ ਇਹ ਨਸ਼ੇ ਤਸਕਰਾਂ ਦੇ ਜਿਹੜੇ ਹੌਸਲੇ ਬੁਲੰਦ ਆ, ਉਹਦੇ ਵਿੱਚ ਅਗਰ ਜਿੱਦਾਂ ਹੌਸਲੇ ਬੁਲੰਦ, ਉਹਦੇ 'ਚ ਸਰਕਾਰ ਦਾ, ਪੁਲਿਸ ਪ੍ਰਸ਼ਾਸਨ ਦਾ ਵੀ ਵੱਡਾ ਸਹਿਯੋਗ ਆ, ਮ- ਹੈ, ਕਿਉਂਕਿ ਸਭ ਤੋਂ ਵੱਡੀ ਗੱਲ ਕਿ ਪਿੱਛੇ ਜੇ ਲੋਕਾਂ ਨੇ ਪਿੰਡ ਪੱਧਰ ਦੀਆਂ ਕਮੇਟੀਆਂ ਬਣਾਈਆਂ ਸੀ, ਉਦੋਂ ਇਹਨਾਂ ਨਸ਼ਾ ਤਸਕਰਾਂ ਨੇ ਕਈਆਂ ਦੇ ਘਰ ਵੀ ਉਜਾੜ ਦਿੱਤੇ ਸੀ, ਕਈਆਂ ਦੇ ਚਿਰਾਗ ਵੀ ਬੁਝਾ ਦਿੱਤੇ ਸੀ, ਤੇ ਉਦੋਂ ਵੀ ਸਰਕਾਰ ਦੀ, ਪੁਲਿਸ ਪ੍ਰਸ਼ਾਸਨ ਦੀ ਢਿੱਲੀ ਕਾਰਵਾਈ ਦੇਖੀ ਸੀ। ਨਸ਼ਾ ਤਸਕਰਾਂ ਨੂੰ ਨਕੇਲ ਪਾਉਣ ਵਾਸਤੇ ਜੋ ਸਰਕਾਰ ਨੂੰ ਪੁਖਤਾ ਪ੍ਰਬੰਧ ਕਰਨੇ ਚਾਹੀਦੇ ਨੇ, ਉਹ ਸਰਕਾਰ, ਪੁਲਿਸ ਪ੍ਰਸ਼ਾਸਨ ਕਰ ਨਹੀਂ ਨਹੀਂ ਪਾਈ। ਤੇ ਇਸੇ ਚੱਲਦਿਆਂ ਇਹਨਾਂ ਦੇ ਹੁਣ ਜਦੋਂ ਥਾਣੇਦਾਰ ਤੇ ਹੌਲਦਾਰ, ਮਤਲਬ ਪੁਲਿਸ ਕੁੱਟੀ ਗਈ, ਇੱਕ ਥਾਣੇਦਾਰ ਕੁੱਟਣਾ, ਇੱਕ ਹੌਲਦਾਰ ਨਸ਼ੇ ਤਸਕਰਾਂ ਵੱਲੋਂ ਕੁੱਟਣਾ, ਇਹਦਾ ਮਤਲਬ ਹੈ ਕਿ ਪੰਜਾਬ ਪੁਲਿਸ ਕੁੱਟੀ ਗਈ ਹੈ। ਤੇ ਹੁਣ ਦੇਖਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਇਸ ਤੇ ਕੀ ਕਾਰਵਾਈ ਕਰਦਾ ਹੈਗਾ। ਹੁਣ ਖਬਰ ਮੋਗਾ ਤੋਂ ਆ। ਮੋਗਾ ਦਾ ਪੁਲਿਸ ਸਟੇਸ਼ਨ ਆ ਅਜੀਤਵਾਲ। ਅਜੀਤਵਾਲ ਦੇ ਹੀ ਇੱਕ ਹੌਲਦਾਰ ਤੇ ਇੱਕ ਥਾਣੇਦਾਰ ਨੂੰ ਨਸ਼ਾ ਤਸਕਰਾਂ ਨੇ ਕੁੱਟਿਆ। ਜਿਹੜੀ ਖਬਰ ਸਾਹਮਣੇ ਆਈ ਆ ਕਿ ਅ, ਥਾਣਾ ਅਜੀਤਵਾਲ ਪੁਲਿਸ ਵੱਲੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਨਸ਼ਿਆਂ ਦੇ ਹੌਟਸਪੌਟ ਦੀ ਪਛਾਣ ਦੌਰਾਨ ਨਸ਼ਾ ਤਸਕਰਾਂ ਵੱਲੋਂ ਇੱਕ ਥਾਣੇਦਾਰ ਤੇ ਇੱਕ ਹੌਲਦਾਰ ਦੀ ਕੁੱਟਮਾਰ ਵੀ ਕੀਤੀ ਗਈ ਹੈ ਔਰ ਵਰਦੀ ਵੀ ਪਾੜ ਦਿੱਤੀ ਗਈ ਹੈ। ਇਹ ਘਟਨਾ ਸਾਹਮਣੇ ਆਈ ਹੈ। ਘਟਨਾ ਬੀਤੇ ਦਿਨ ਦੱਸੀ ਜਾ ਰਹੀ ਹੈ। ਇਸ ਮਸਲੇ ਦੇ ਵਿੱਚ ਥਾਣਾ ਅਜੀਤਵਾਲ ਦੇ ਮੁਖੀ ਜਿਹੜਾ ਇੰਸਪੈਕਟਰ ਆ ਅ, ਲక్ష్ਮਣ ਸਿੰਘ ਢਿੱਲੋਂ ਨੇ ਵਿਭਾਗੀ ਸੋਸ਼ਲ ਮੀਡੀਆ ਗਰੁੱਪ ਵਿੱਚ ਦੱਸਿਆ ਕਿ ਦੋ ਮੁਲਜ਼ਮਾਂ ਧਰਮ ਸਿੰਘ ਉਰਫ ਗੋਰਾ ਬਾਚੀ ਅਤੇ ਕੇਵਲ ਸਿੰਘ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ, ਜਿਨ੍ਹਾਂ ਨੇ ਪੁਲਿਸ ਦਾ ਥਾਣੇਦਾਰ ਤੇ ਹੌਲਦਾਰ ਕੁੱਟਿਆ। ਇਸ ਕੇਸ ਵਿੱਚ ਨਾਮਜ਼ਦ ਪ੍ਰੀਤਮ ਸਿੰਘ ਉਰਫ ਪੀਤਾ ਤੇ ਕੁਝ ਅਣਪਛਾਤੇ ਲੋਕਾਂ ਦੀ ਹੋਰ ਵੀ ਭਾਲ ਜਾਰੀ ਆ। ਔਰ ਪੁਲਿਸ ਦੇ ਮੁਤਾ ਜਿਹੜਾ ਵਾ ਬਲਜਿੰਦਰ ਸਿੰਘ ਨੇ, ਜਿਹੜਾ ਥਾਣੇਦਾਰ ਸੀ, ਤੇ ਇੱਕ ਸ਼ਿਕਾਇਤ ਦਰਜ ਕਰਵਾਈ ਗਈ ਹੈ ਕਿ ਅਜੀ ਜਿਹੜਾ ਅਜੀਤਵਾਲ ਪੁਲਿਸ ਸਟੇਸ਼ਨ 'ਚ ਪੀੜਤ ਥਾਣੇਦਾਰ ਤੇ ਹੌਲਦਾਰ ਨੇ ਸ਼ਿਕਾਇਤ ਦਰਜ ਕਰਵਾਈ ਹੈਗੀ, ਜਿਹਦੇ 'ਚ ਉਹਨਾਂ ਕਿਹਾ ਗਿਆ ਕਿ ਉਹ ਪ੍ਰਗਟ ਸਿੰਘ ਦੇ ਨਾਲ ਪਿੰਡ ਚੂੜਚੱਕ ਵਿਖੇ ਗਸ਼ਤ ਕਰ ਰਹੇ ਸਨ। ਇਸ ਦੌਰਾਨ ਪਿੰਡ ਚੂੜਚੱਕ ਦੇ ਸ਼ਮਸ਼ਾਨ ਘਾਟ ਨੇੜੇ ਤਰਪਾਲਾਂ ਦੀਆਂ ਝੁੱਗੀਆਂ ਕੋਲ ਧਰਮ ਸਿੰਘ ਉਰਫ ਗੋਰਾ ਬਾਚੀ ਅਤੇ ਪ੍ਰੀਤਮ ਸਿੰਘ ਉਰਫ ਪੀਤਾ ਮੌਜੂਦ ਸਨ। ਇਹਨਾਂ ਖਿਲਾਫ ਪਹਿਲਾਂ ਵੀ ਨਸ਼ਾ ਤਸਕਰੀ ਅਤੇ ਲੜਾਈ ਝਗੜੇ ਦੇ ਕੇਸ ਦਰਜ ਨੇ। ਜਦੋਂ ਏਐਸਆਈ ਤੇ ਹੌਲਦਾਰ ਗੱਡੀ ਵਿੱਚੋਂ ਉਤਰ ਕੇ ਮੁਲਜ਼ਮਾਂ ਨਾਲ ਗੱਲਬਾਤ ਕਰਨ ਲੱਗੇ ਤਾਂ ਗੋਰਾ ਬਾਚੀ ਨੇ ਗਾਲਾਂ ਵੀ ਕੱਢੀਆਂ ਤੇ ਇਸ ਦੌਰਾਨ ਦੂਜਿਆਂ ਨੇ ਵੀ ਸਾਥ ਦਿੱਤਾ ਤੇ ਥਾਣੇਦਾਰ ਤੇ ਹੌਲਦਾਰ ਨੂੰ ਬੇਸ ਬੇਸਬਾਲ ਦੇ ਨਾਲ ਭਾਰੀ ਕੁੱਟਮਾਰ ਕੀਤੀ ਗਈ ਤੇ ਵਰਦੀ ਵੀ ਪਾੜ ਦਿੱਤੀ ਗਈ। ਦੋਨਾਂ ਪੁਲਿਸ ਮੁਲਾਜ਼ਮਾਂ ਨੂੰ, ਥਾਣੇਦਾਰ ਨੂੰ ਤੇ ਹੌਲਦਾਰ ਨੂੰ ਫਿਰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਹੁਣ ਸਵਾਲ ਆ ਕਿ ਅਗਰ ਪੁਲਿਸ ਹੀ ਨਹੀਂ ਸੇਫ ਤੇ ਜਿਹੜੇ ਆਮ ਲੋਕ ਨੇ, ਜਿਹੜੇ ਆਮ ਲੋਕ ਨਸ਼ਿਆਂ ਦੇ ਖਿਲਾਫ ਜਿਹੜਾ ਬੋਲਦੇ ਨੇ ਜਾਂ ਨਸ਼ਾ ਉਹ ਚਾਹੁੰਦੇ ਕਿ ਉਹਨਾਂ ਦੇ ਪਿੰਡਾਂ ਵਿੱਚੋਂ ਬੰਦ ਹੋਵੇ, ਤੇ ਫਿਰ ਤੁਸੀਂ ਅੰਦਾਜ਼ਾ ਲਗਾ ਸਕਦੇ ਕਿ ਆਮ ਲੋਕ ਜਿਹੜੇ ਨੇ ਉਹ ਕਿੰਨੇ ਪਰੇਸ਼ਾਨ ਹੋਣਗੇ।
ਜੀ, ਤੁਹਾਨੂੰ ਲੱਗਦਾ ਕਿ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਨਸ਼ਾ ਤਸਕਰਾਂ ਵੱਲੋਂ, ਇਹਨਾਂ ਦੇ ਹੌਸਲੇ ਜੇ ਬੁਲੰਦ ਨੇ, ਹੋ ਸਕਦਾ ਇਹਨਾਂ ਪਿੱਛੇ ਵੱਡੇ ਲੋਕਾਂ ਦਾ ਹੱਥ ਹੋਵੇ ਤਾਂ ਇਹ ਛੋਟੇ ਜਿਹੜੇ ਪੁਲਿਸ ਮੁਲਾਜ਼ਮ ਨੂੰ ਬੰਦੇ ਨੂੰ ਬੰਦਾ ਨਹੀਂ ਸਮਝਦੇ ਹੈਗੇ?
ਦੇਖੋ, ਸਭ ਤੋਂ ਵੱਡੀ ਗੱਲ ਕਿ ਦੋ ਕਾਰਨ ਹੋ ਗਏ। ਇੱਕ ਤੇ ਉਹ ਨਸ਼ਾ ਕਰ ਰਹੇ ਹੋਣਗੇ ਜਾਂ ਨਸ਼ਾ ਵੇਚਦੇ ਵੀ ਹੋਣਗੇ, ਨਸ਼ੇ ਦੀ ਹਾਲਤ ਵਿੱਚ ਹੋ ਸਕਦੇ, ਜਾਂ ਪੁਲਿਸ ਵਾਲਿਆਂ ਤੋਂ ਸ਼ੁਰੂਆਤ ਹੋ ਗਈ, ਉਹਨਾਂ ਨੇ ਪਹਿਲਾਂ ਫੜਨ ਦੀ ਕੋਸ਼ਿਸ਼ ਜਾਂ ਗਾਲਾਂ ਕੱਢਣ ਦੀ ਕੋਸ਼ਿਸ਼ ਕੀਤੀ ਹੋਊਗੀ। ਇਹ ਤੇ ਇਹ ਵੀ ਇੱਕ ਵਜ੍ਹਾ ਹੋ ਸਕਦੀ। ਦੂਜਾ ਕਿ ਜਿਹੜੇ ਨਸ਼ੇ ਤਸਕਰ ਨੇ, ਇਹਨਾਂ ਦੀਆਂ ਤੇ ਜੜ੍ਹਾਂ ਬਹੁਤ ਡੂੰਘੀਆਂ ਨਾ, ਇਹਨਾਂ ਦੇ ਪਿੱਛੇ ਤੇ ਬਹੁਤ ਵੱਡਾ ਨੈਟਵਰਕ ਆ। ਹੁਣ ਜਦੋਂ ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਦੋ ਜਾਣੇ ਬੰਦੇ, ਇੱਕ ਹੌਲਦਾਰ ਤੇ ਇੱਕ ਐਸਆਈ, ਤੁਸੀਂ ਜਾ ਰਹੇ ਹੋ ਨਸ਼ਾ ਦੇ ਤਸਕਰਾਂ ਨੂੰ ਫੜਨ ਜਾ ਰਹੇ ਹੋ, ਤੇ ਤੁਹਾਨੂੰ ਤਾਂ ਪੁਲਿਸ ਪਾਰਟੀ ਜ਼ਿਆਦਾ ਚਾਹੀਦੀ ਸੀ, ਲੈ ਕੇ ਜਾਣਾ ਚਾਹੀਦੀ ਸੀ। ਤੁਸੀਂ ਦੋ ਜਾਣੇ ਉੱਥੇ, ਅੱਗੇ ਉਹ ਚਾਰ ਪੰਜ ਜਾਣੇ ਨਿਕਲੇ ਨੇ, ਫਿਰ ਤੁਸੀਂ ਉਹਨਾਂ ਦਾ ਮੁਕਾਬਲਾ ਵੀ ਨਹੀਂ ਕਰ ਸਕੇ ਹੈਗੇ ਨਾ। ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ ਕਿ ਜਦੋਂ ਤੁਸੀਂ ਕਿਸੇ ਨਸ਼ੇ ਤਸਕਰਾਂ ਨੂੰ ਫੜਨ ਜਾਂਦੇ ਹੋ ਤੇ ਤੁਹਾਨੂੰ ਆਪਣੀ ਪੁਲਿਸ ਪਾਰਟੀ ਪੂਰੀ ਲੈ ਕੇ ਜਾਣੀ ਚਾਹੀਦੀ ਹੈਗੀ ਆ। ਉਹ ਉਹ ਵਾਲਾ ਜਿਹੜਾ ਮਸਲਾ ਆ ਗਿਆ ਕਿ ਜਦੋਂ ਜਿਹੜੇ ਅੱਗੇ ਦੋ ਜਣੇ ਤੁਸੀਂ ਗ੍ਰਿਫਤਾਰ ਕਰ ਲਏ ਤੇ ਉਹ ਚਾਰ ਪੰਜ ਜਾਣੇ ਸੀ, ਪੰਜ ਜਾਣਿਆਂ ਦਾ ਮੁਕਾਬਲਾ ਦੋ ਜਾਣੇ ਕਿੱਥੋਂ ਕਰ ਸਕਦੇ ਹੈਗੇ ਨੇ, ਉਹ ਵੀ ਨਸ਼ੇ ਦੇ ਤਸਕਰ ਬਦਮਾਸ਼। ਇਸ ਕਰ ਰਹੀ ਗੱਲ ਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਵਾ। ਹਾਲਾਂਕਿ ਸਰਕਾਰ ਕੋਸ਼ਿਸ਼ ਕਰ ਰਹੀ ਆ, ਇਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਹੋਇਆ, ਲੇਕਿਨ ਫਿਰ ਵੀ ਜਿਹੜਾ ਕੰਟਰੋਲ ਆ ਉਹ ਨਹੀਂ ਹੋ ਪਾ ਰਿਹਾ ਹੈਗਾ। ਉਹ ਸਭ ਤੋਂ ਵੱਡੀ ਗੱਲ ਹੈ ਕਿ ਹਾਲੇ ਵੀ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਵਾ ਉਹ ਧੜੱਲੇ ਦੇ ਨਾਲ ਵਿਕ ਰਿਹਾ ਤੇ ਵੇਚਿਆ ਜਾ ਰਿਹਾ ਹੈਗਾ। ਇਸ ਕਰਕੇ ਪੁਲਿਸ ਨੂੰ ਤੇ ਹੋਰ ਚੁਕੰਨਾ ਹੋਣ ਦੀ ਜ਼ਰੂਰਤ ਆ ਇਸ ਮਸਲੇ ਦੇ ਵਿੱਚ। ਸਭ ਤੋਂ ਵੱਡੀ ਗੱਲ ਕਿ ਆਪਾਂ ਪਹਿਲਾਂ ਵੀ ਕਈ ਵਾਰ ਇਸ 'ਤੇ ਜ਼ਿਕਰ ਕਰ ਚੁੱਕੇ ਨੇ ਕਿ ਕੋਈ ਵੀ ਪੰਜਾਬ ਦਾ ਐਮ ਐਲ ਏ ਛਾਤੀ ਠੋਕ ਕੇ ਨਹੀਂ ਕਹਿ ਸਕਿਆ ਹੁਣ ਤੱਕ ਚਾਰ ਸਾਲਾਂ ਦੀ ਸਰਕਾਰ ਦੇ ਵਿੱਚ ਕਿ ਮੇਰੇ ਹਲਕੇ ਦੇ ਵਿੱਚ ਨਸ਼ਾ ਨਹੀਂ ਵਿਕਦਾ। ਐਮ ਐਲ ਏ ਛੱਡੋ, ਇਲਾਕੇ ਦਾ ਐਸ ਐਸ ਪੀ ਨਹੀਂ ਕਹਿ ਸਕਿਆ, ਇਲਾਕੇ ਦਾ ਡੀ ਐਸ ਪੀ ਨਹੀਂ ਕਹਿ ਸਕਿਆ, ਇਲਾਕੇ ਦਾ ਐਸ ਐਚ ਓ ਨਹੀਂ ਕਹਿ ਸਕਿਆ। ਉੱਦਾਂ ਜ਼ਰੂਰ ਹੈ ਕਿ ਪੁਲਿਸ ਦਬਾਅ ਹੇਠ ਸਰਪੰਚਾਂ ਕੋਲ ਮਤੇ ਪਵਾਸ ਪਾਰ ਪਾਸ ਕਰਵਾ ਲੈਂਦੀ ਆ ਕਿ ਤੁਸੀਂ ਲਿਖ ਕੇ ਭੇਜ ਦਿਓ ਕਿ ਸਾਡੇ ਪਿੰਡ ਨਸ਼ਾ ਨਹੀਂ ਵਿਕਦਾ ਜੀ, ਅਸੀਂ ਨਸ਼ਾ ਵੇਚਣ ਵਾਲਿਆਂ ਦੇ ਅਤੇ ਖਰਾਣ ਵਾਲਿਆਂ ਦੇ ਦਾ ਸਾਥ ਨਹੀਂ ਦੇਵਾਂਗੇ। ਇਹ ਜ਼ਰੂਰ ਪੰਜਾਬ ਪੁਲਿਸ ਡਰਾਮੇ ਕਰਵਾ ਲੈਂਦੀ ਹੈ, ਸਰਪੰਚਾਂ ਦੇ ਦਬਾਅ ਪਾ ਲੈ ਪਾ ਲੈਂਦੀ ਹੈ। ਜੇ ਕੋਈ ਸਰਪੰਚ ਨਹੀਂ ਮੰਨਦਾ ਉਹ ਐਮ ਐਲ ਏ ਕਹਿ ਦਿੰਦੇ ਨੇ। ਇਸ ਕਰਕੇ ਇਵੇਂ ਕਾਗਜ਼ਾਂ ਦੇ ਵਿੱਚ ਤੇ ਨਸ਼ਾ ਖਤਮ ਹੋ ਰਿਹਾ, ਲੇਕਿਨ ਗਰਾਊਂਡ ਲੈਵਲ 'ਤੇ ਉਹਨੂੰ ਪਤਾ ਲੱਗਾ ਨਾ ਕਿ ਇਹ ਥਾਣੇਦਾਰ ਦੀ ਜਾਂ ਇੱਕ ਹੌਲਦਾਰ ਦੀ ਕੁੱਟ ਨਹੀਂ ਹੈ, ਇਹ ਤਾਂ ਇਲਾਕੇ ਦੇ ਐਸ ਐਸ ਪੀ ਦੇ ਅਤੇ ਪੁਲਿਸ ਦੀ ਕੁੱਟ ਹੈਗੀ ਆ ਕਿ ਤੁਹਾਡੇ ਅਗਰ ਮੁਲਾਜ਼ਮ ਨਸ਼ਾ ਤਸਕਰਾਂ ਨੂੰ ਰੋਕਣ ਜਾ ਰਹੇ ਤੇ ਉਹਨਾਂ ਨੂੰ ਕੁੱਟਮਾਰ ਕੀਤੀ ਜਾ ਰਹੀ ਹੈਗੀ। ਇਸ ਕਰਕੇ ਜੇ ਤੁਸੀਂ ਕਾਗਜ਼ਾਂ ਦੇ ਵਿੱਚ ਰੋਜ਼ ਵੀ ਅੱਜ ਵੀਹ ਹਜ਼ਾਰ ਫੜ ਲਿਆ, ਅੱਜ ਪੰਜ ਹਜ਼ਾਰ ਫੜ ਲਿਆ, ਉਹ ਜਿੰਨੇ ਮਰਜ਼ੀ ਅੰਕੜੇ ਪਾ ਲਓ, ਪੈਨ ਹੀ ਲਿਖਣਾ ਵਾ, ਦੋ ਦੋ ਦਾ ਅੱਠ ਬਣਾ ਦਿਓ, ਚਾਰ ਦਾ ਨੌ ਬਣਾ ਦਿਓ, ਉਹ ਜੋ ਮਰਜ਼ੀ ਕਰੀ ਚਲੋ, ਪਰ ਗਰਾਊਂਡ ਲੈਵਲ ਦੀ ਜਿਹੜੀ ਤਸਵੀਰ ਆ, ਇਹ ਇਕੱਲੇ ਮੋਗਾ ਜਾਂ ਅਜੀਤਵਾਲ ਥਾਣੇ ਦੀ ਤਸਵੀਰ ਨਹੀਂ ਹੈ, ਇਹ ਤਾਂ ਪੰਜਾਬ ਦੇ ਚਾਰ ਸੌ ਥਾਣਿਆਂ ਦੀ ਤਸਵੀਰ ਸਾਹਮਣੇ ਆ ਗਈ ਕਿ ਪਿੰਡਾਂ ਦੇ ਵਿੱਚ ਕਿੰਨੇ ਹਾਲਾਤ ਨੇ। ਔਰ ਸਰਕਾਰ ਇਸ ਮਸਲੇ ਨੂੰ ਚੈਲੰਜ ਦੇ ਤੌਰ 'ਤੇ ਲੈਣਾ ਚਾਹੀਦਾ।
ਯੁੱਧ ਨਸ਼ਿਆਂ ਵਿਰੁੱਧ ਇੱਕ ਇੱਕ ਇਹ ਇਹ ਕਿਹੜੀ ਇੱਕ ਟਾਈਟਲ ਵਧੀਆ ਹੈਗਾ ਕਿ ਯੁੱਧ ਨਸ਼ਿਆਂ ਵਿਰੁੱਧ, ਪਰ ਗਰਾਊਂਡ ਲੈਵਲ 'ਤੇ ਜਿਹੜੀ ਤਸਵੀਰ ਆ ਉਹ ਬਹੁਤ ਭਿਆਨਕ ਆ, ਬਹੁਤ ਖਤਰਨਾਕ ਆ। ਇਸ ਕਰਕੇ ਸਰਕਾਰ ਨੂੰ ਹੋਰ ਜਿਹੜੀ ਜਿਹੜੇ ਨੇ ਕੰਮ ਕਰਨੇ ਚਾਹੀਦੇ ਹੈਗੇ ਨੇ, ਇਹ ਜਿਹੜੇ ਜਿਹੜੇ ਇਹਨਾਂ ਚੀਜ਼ਾਂ ਤੋਂ ਬਾਹਰ ਨਿਕਲਣਾ ਚਾਹੀਦਾ ਕਿ ਅਸੀਂ ਇੱਕ ਕੋਈ ਮਿਸ਼ਨ ਚਲਾ ਦਿੱਤਾ ਹੈਗਾ। ਉਹ ਠੀਕ ਹੈ ਕਿ ਮਿਸ਼ਨ ਚੱਲ ਗਿਆ, ਲੇਕਿਨ ਉਹ ਮਿਸ਼ਨ ਦਾ ਰਿਜ਼ਲਟ ਕੀ ਆ ਰਿਹਾ, ਉਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ। ਹੁਣ ਫਿਲਹਾਲ ਆ ਦੇਖੋ ਕਿੱਡੀ ਇੱਕ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਵਾਸਤੇ ਇੱਕ ਜਿਹੜੀ ਆ ਕਿੰਨੀ ਹਤਕ ਹੋਈ ਆ, ਕਿੰਨੀ ਇਹਨਾਂ ਦੀ ਕਿ ਤੁਹਾਡੇ ਮੁਲਾਜ਼ਮ ਹੀ ਸੇਫ ਨਹੀਂ ਆ, ਅਤੇ ਜਿਹੜੇ ਲੋਕ ਪਿੰਡ ਪੱਧਰ 'ਤੇ ਜਿਨ੍ਹਾਂ ਨੇ ਕਮੇਟੀਆਂ ਬਣਾਈਆਂ ਨੇ ਜਾਂ ਕੋਈ ਬਣਾਉਣ ਬਾਰੇ ਸੋਚਦਾ ਹੋਊਗਾ, ਉਹ ਤਾਂ ਡਰ ਗਿਆ ਹੋਊਗਾ ਕਿ ਜਿਹੜੇ ਨਸ਼ਾ ਤਸਕਰਾਂ ਨੇ ਅਗਰ ਪੁਲਿਸ ਮੁਲਾਜ਼ਮ ਜਿਹੜੇ ਯੂਨੀਫਾਰਮ ਦੇ ਵਿੱਚ ਉਹਨਾਂ ਨੂੰ ਹੀ ਨਹੀਂ ਬਖਸ਼ਿਆ ਗਿਆ, ਤੇ ਫਿਰ ਆਮ ਲੋਕ ਇਹਨਾਂ ਬਦਮਾਸ਼ਾਂ ਦੇ ਨਾਲ, ਇਹਨਾਂ ਤਸਕਰਾਂ ਦੇ ਨਾਲ, ਇਹਨਾਂ ਗੈਂਗਸਟਰਾਂ ਦੇ ਨਾਲ ਕਿੱਥੋਂ ਮੁਕਾਬਲਾ ਕਰ ਸਕਦੇ ਨੇ? ਇਹ ਤੇ ਸਰਕਾਰ ਨੂੰ ਦੀ ਜਿਹੜੀ ਇੱਛਾ ਸ਼ਕਤੀ, will power, ਉਸ 'ਤੇ ਕੰਮ ਕਰਨ ਦੀ ਜ਼ਰੂਰਤ ਆ ਕਿ ਆਖਰ ਇਹ ਪੰਜਾਬ 'ਚੋਂ ਜਿਹੜਾ ਨਸ਼ਾ ਵਾ ਉਹ ਕਿਵੇਂ ਖਤਮ ਕੀਤਾ ਜਾ ਸਕਦਾ ਜਾਂ ਕਿਵੇਂ ਰੋਕਿਆ ਜਾ ਸਕਦਾ ਜਾਂ ਕਿਵੇਂ ਘਟਾਇਆ ਜਾ ਸਕਦਾ। ਠੀਕ ਹੈ, ਲੋਕੀ ਕਹਿਣਗੇ ਕਿ ਵ ਵੱਡੇ ਵੱਡੇ ਜਿਹੜੇ ਵਿਕਸਿਤ ਕੰਟਰੀ ਨੇ ਉੱਥੇ ਵੀ ਨਸ਼ਾ ਵਿਕਦਾ, ਪਰ ਸਵਾਲ ਆ ਕਿ ਕੰਟਰੋਲ ਕਿੰਨਾ ਕੀਤਾ ਜਾ ਸਕਦਾ। ਉਹ ਆ ਕਿ ਜਦੋਂ ਤੁਸੀਂ ਗੁਰਗੇ ਫੜਦੇ ਹੋ, ਗੁਰਗੇ ਦੇ ਜਦੋਂ ਮਾਈ ਬਾਪ ਫੜੋਗੇ ਨਾ, ਜਿਹੜੇ ਵੱਡੇ ਤਸਕਰ ਨੇ, ਉਸ ਤੋਂ ਜਿਹੜੀ ਜਿਹੜੀ ਗੱਲ ਆ ਉਹ ਰੁਕੇਗੀ। ਹੁਣ ਕਾਨੂੰਨ ਵਿਵਸਥਾ ਦਾ ਸਵਾਲ ਆ ਕਿ ਸ਼ਰੇਆਮ ਜੇ ਨਸ਼ਾ ਤਸਕਰ ਉੱਥੇ ਵੇਚ ਰਹੇ ਨੇ ਜਾਂ ਘੁੰਮ ਰਹੇ ਨੇ, ਉਹ ਉਹ ਸਭ ਤੋਂ ਵੱਡੀ ਗੱਲ ਕਿ ਜੇ ਪੁਲਿਸ ਪਾਰਟੀ ਜਾਂਦੀ ਹੈ ਤਾਂ ਉਹਨਾਂ 'ਤੇ ਹਮਲਾ ਹੋ ਰਿਹਾ ਹੈਗਾ। ਹੁਣ ਸਭ ਤੋਂ ਵੱਡੀ ਗੱਲ ਕਿ ਉਹ ਜਿਹੜਾ ਹੁਣ ਐਫ ਆਈ ਆਰ ਦੇ ਵਿੱਚ ਕਿਹਾ ਕਿ ਉਹਨਾਂ ਨੇ ਗਾਲਾਂ ਕੱਢੀਆਂ, ਭਾਵੇਂ ਉਹਨਾਂ ਗਾਲਾਂ ਕੱਢੀਆਂ ਨਹੀਂ ਕੱਢੀਆਂ, ਪਰ ਹੌਸਲੇ ਜਿਹੜੇ ਦੇਖੋ ਤਸਕਰਾਂ ਦੇ ਕਿੰਨੇ ਬੁਲੰਦ ਹੋ ਚੁੱਕੇ। ਉਹਦੇ 'ਚ ਕਿ ਇਵੇਂ ਲੱਗਦਾ ਕਿ ਜਿਹੜੀ ਪੁਲਿਸ ਦੀ ਜਿਹੜੀ ਕਮਜ਼ੋਰੀ ਜਾਂ ਵੀਕਨੈਸ ਆ, ਉਸ ਕਰਕੇ ਹੋ ਸਕਦਾ ਕਿ ਇਹੋ ਜਿਹੇ ਲੋਕਾਂ ਦੇ ਜਿਹੜੇ ਗੈ ਗੈਰ ਸਮਾਜਿਕ ਅਨਸਰ ਆ, ਉਹਨਾਂ ਦੇ ਇੰਨੇ ਹੌਸਲੇ ਬੁਲੰਦ ਹੋ ਗਏ। ਕੋਈ ਸਾਹਮਣੇ ਯੂਨੀਫਾਰਮ ਦੇ ਵਿੱਚ ਇੱਕ ਥਾਣੇਦਾਰ ਖੜ੍ਹਾ ਹੋਵੇ ਅਤੇ ਉਹਨਾਂ ਨੇ ਥਾਣੇਦਾਰ 'ਤੇ ਹਮਲਾ ਕਰਨ ਵੇਲੇ ਵੀ ਨਾ ਪਰਵਾਹ ਕੀਤੀ ਅਤੇ ਨਾ ਹੀ ਸੋਚਿਆ।
ਸਰਕਾਰ ਛਾਤੀ ਠੋਕ ਕੇ ਕਹਿ ਦਿੰਦੀ ਹੈ, ਆਹ ਤਰੀਕ ਦੇ ਦਿਓ, ਇਸ ਤਰੀਕ ਤੱਕ ਨਸ਼ਾ ਮੁਕਤ ਪੰਜਾਬ ਹੋਵੇਗਾ। ਕੀ ਤੁਹਾਨੂੰ ਉਮੀਦ ਲੱਗਦੀ ਹੈ ਜੀ ਪੰਜਾਬ ਦੇ ਵਿੱਚ ਨਸ਼ਾ ਕਦੀ ਇੱਥੋਂ ਵਾਪਸ ਮੁੜੇਗਾ, ਪੰਜਾਬ ਦੀ ਜਵਾਨੀ ਜਿਹੜੀ ਨਸ਼ੇ ਤੋਂ ਬਚੇਗੀ? ਕੋਈ ਹੈ ਜੀ ਆਸ ਦੀ ਕਿਰਨ ਹੈ ਪੰਜਾਬ ਨੂੰ?
ਦੇਖੋ, ਇਹ ਬਹੁਤ ਵੱਡਾ ਇੱਕ ਵਰਲਡ ਵਾਈਡ ਮਾਫੀਆ ਵਾ, ਬਹੁਤ ਵੱਡਾ ਨੈਟਵਰਕ ਆ, ਵੱਡੇ ਪੱਧਰ। ਬੀਤੇ ਦਿਨੀ ਹੀ ਦਿੱਲੀ ਦੇ ਵਿੱਚ ਆਪਣੇ ਢਾਈ ਤਿੰਨ ਸੌ ਕਰੋੜ ਰੁਪਏ ਦਾ ਨਸ਼ਾ ਫੜਿਆ ਗਿਆ। ਫਿਰ ਪਿੱਛੇ ਜੇ ਡੇਰਾ ਬੱਸੀ ਬੈਂਡ ਜਿਹੜੀਆਂ ਗੋਲੀਆਂ ਨੇ, ਟਰਾਮਾਡੋਲ, ਪੰਜ ਸਾਢੇ ਪੰਜ ਲੱਖ ਗੋਲੀ ਫੜੀ ਗਈ ਹੈ। ਇਹ ਬਹੁਤ ਵਰਲਡ ਵਾਈਡ ਇੱਕ ਮਾਫੀਆ ਵਾ। ਉਹ 'ਤੇ ਜਿਹੜੀਆਂ ਸਾਡੀਆਂ ਏਜੰਸੀਆਂ ਨੇ, ਪੁਲਿਸ ਨੇ ਜਾਂ ਹੋਰ ਸਾਡੇ ਬਾਰਡਰ 'ਤੇ ਬੈਠੀਆਂ ਏਜੰਸੀਆਂ ਨੇ, ਪੁਲਿਸ ਜਾਂ ਬੀ ਐਸ ਐਫ, ਉਹਨਾਂ ਨੂੰ ਹੋਰ ਜਿਹੜਾ ਵਾ ਸੁਚੇਤ ਹੋਣ ਦੀ ਲੋੜ ਆ। ਜਿਹੜੇ ਪੰਜਾਬ ਦੇ ਵਿੱਚ ਹੀ ਜਾਂ ਹੋਰ ਕਿਹੜੀਆਂ ਫੈਕਟਰੀਆਂ, ਫਾਰਮਾ ਫੈਕਟਰੀਆਂ ਦੇ ਵਿੱਚ ਨਸ਼ੇ ਬਣਦੇ, ਗੱਲ ਤੇ ਉਹ ਵਾ। ਹੁਣ ਇਹ ਜਿਹੜੇ ਨਵੇਂ ਨਸ਼ੇ ਆ ਗਏ ਨੇ, ਜਿਹੜੇ ਕੈਮੀਕਲ ਨਸ਼ੇ ਆਏ ਨੇ, ਇਹ ਕਿਹੜੇ ਬਾਹਰੋਂ ਆ ਰਹੇ ਨੇ, ਇਹ ਕਿਹੜੇ ਮੁਲਕ ਤੋਂ ਆ ਰਹੇ ਨੇ? ਬਾਹਰਲੇ ਮੁਲਕ ਤੋਂ ਤੇ ਹੀਰੋਇਨ, ਚਰਸ ਵਗੈਰਾ ਆਉਂਦੀ, ਪਰ ਜਿਹੜੇ ਇੱਥੇ ਕੈਮੀਕਲ ਨਸ਼ੇ ਜਿਹੜੇ ਬਣ ਰਹੇ ਨੇ ਤੇ ਵਿਕ ਰਹੇ ਨੇ, ਉਹ ਚਿੰਤਾ ਦਾ ਸਵਾਲ ਆ ਕਿ ਉਹਦਾ ਜਿਹੜਾ ਸਰਕਾਰਾਂ ਦਾ ਜਾਂ ਪੁਲਿਸ ਪ੍ਰਸ਼ਾਸਨ ਦੀ ਉੱਥੇ ਜ਼ਿੰਮੇਵਾਰੀ ਬਣ ਜਾਂਦੀ ਹੈਗੀ ਹੈ ਕਿ ਆਖਰ ਉਹਨਾਂ ਨੂੰ ਕਿਵੇਂ ਨਕੇਲ ਕੀਤੀ ਪਾਈ ਜਾਵੇ, ਉਹਨਾਂ ਨੂੰ ਕਿਵੇਂ ਕੰਟਰੋਲ ਕੀਤਾ ਜਾਵੇ। ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਇਹ ਹੈ ਕਿ ਨਸ਼ਾ ਹਾਲੇ ਤੱਕ ਬੰਦ ਨਹੀਂ ਹੋਇਆ, ਪਰ ਤੁਸੀਂ ਘਟਾ ਤੇ ਬਹੁਤ ਸਕਦੇ ਨਾ, ਤੁਸੀਂ ਲੱਕ ਤੇ ਤੋੜ ਸਕਦੇ ਨਾ, ਤੁਸੀਂ ਜਿਹੜੇ ਨੇ ਜਿਹੜੇ ਵੱਡੇ ਤਸਕਰ ਨੇ ਉਹਨਾਂ ਨੂੰ ਕਾਬੂ ਕਰ ਸਕਦੇ ਹੋ। ਉਹਦੇ 'ਚ ਬਹੁਤ ਸਾਰੇ ਲੋਕ ਨੇ, ਲੋਕਾਂ ਨੂੰ ਜੋੜਨਾ ਪਊਗਾ, ਸਮਾਜ ਨੂੰ ਜੋੜਨਾ ਪਊਗਾ। ਉਹ ਵਾਲੇ ਜਿਹੜੇ ਸਵਾਲ, ਜਿਹੜੇ ਮਸਲੇ ਨੇ, ਉਹ ਖੜ੍ਹੇ ਹੈਗੇ ਨੇ। ਹੁਣ ਕੰਟਰੋਲ ਕਰਨਾ ਵੀ ਸ ਸਰਕਾਰ ਦੀ ਜ਼ਿੰਮੇਵਾਰੀ ਆ, ਪੁਲਿਸ ਦੀ ਜ਼ਿੰਮੇਵਾਰੀ ਕੀ ਨੇ, ਉਹ ਆਪਣੇ ਆਪ 'ਚ ਇੱਕ ਜਿਹੜਾ ਵਾ ਉਹ ਵੱਡਾ ਜਿਹੜਾ ਵਾ ਉਹ ਸਵਾਲ ਆ ਜੀ।
ਜੀ, ਜਾਣਕਾਰੀ ਦੇਣ ਲਈ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।